ਸਭ ਤੋਂ ਪਹਿਲਾਂ ਜੀ ਮੈਂ ਸਾਰੇ ਵਕੀਲ ਸਾਹਿਬਾਨ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੰਨਾ ਵੱਡਾ ਸਾਥ ਦੇ ਕੇ ਮੈਨੂੰ ਇਹ ਜਿੱਤ ਪ੍ਰਾਪਤ ਕਰਵਾਈ ਹੈ।
ਕਿੰਨੀਆਂ ਵੋਟਾਂ ਪਈਆਂ ਸੀ ਔਰ
ਟੋਟਲ ਚਾਰ ਸੌ ਉਨਤਾਲੀ ਵੋਟਾਂ ਪੋਲ ਹੋਈਆਂ ਜੀ, ਦੋ ਸੌ ਬਵੰਜਾ ਮੈਨੂੰ ਪਈਆਂ ਜੀ, ਇੱਕ ਸੌ ਸਤਾਸੀ ਵੋਟਾਂ ਮੇਰੇ ਆਪੋਜ਼ਿਟ ਕਾਉਂਸਲ ਨੂੰ ਪਈਆਂ ਤੇ ਪੈਂਹਠ ਵੋਟਾਂ ਤੇ ਮੈਂ ਜਿੱਤ ਪ੍ਰਾਪਤ ਕੀਤੀ।
ਕਿਹੜੇ ਕਿਹੜੇ ਕੰਮ ਆਏ
ਕੰਮ ਤੇ ਜਿੰਨੇ ਵੀ ਬਾਰ ਦੇ ਕੋਈ ਕੰਮ ਹੈਗੇ ਆ, ਜਿਹੜੇ ਕੋਈ ਪਾਣੀ ਦੇ, ਬ- ਬਾਰ ਰੂਮ ਦੇ, ਕਨਸਟੀਟਿਊਸ਼ਨ ਅਮੈਂਡਮੈਂਟ ਦੇ, ਜਿੰਨੇ ਵੀ ਜਿਹੜੇ ਸਾਡੇ ਕੰਮ ਕਰ ਸਕਦੇ ਹੋਏ ਅਸੀਂ, ਜਿਹੜੇ ਸਾਡੇ ਧਿਆਨ 'ਚ ਆਉਣਗੇ, ਨਵੇਂ ਨਵੇਂ ਸਮੇਂ ਸਮੇਂ ਤੇ ਜਿਹੜੇ ਸਾਡੇ ਧਿਆਨ 'ਚ ਆਉਣਗੇ, ਉਹਨਾਂ ਦੇ ਅਸੀਂ ਖਿਆਲ ਕਰਕੇ ਸਾਰੇ ਰਲ ਮਿਲ ਕੇ ਸਹਿਮਤੀ ਨਾਲ ਸਾਰੇ ਕੰਮ ਕਰਾਂਗੇ। ਤੇ ਸਾਰੀ ਮੇਰੀ ਟੀਮ ਬਹੁਤ ਵਧੀਆ, ਇਹਨਾਂ ਦਾ ਸਾਥ ਦੇ ਨਾਲ ਲਈ ਮੈਂ ਪੂਰਾ ਕਾਮਯਾਬੀ ਨਾਲ ਕੰਮ ਨੂੰ ਕਰਾਂਗਾ, ਕੋਸ਼ਿਸ਼ ਕਰਾਂਗਾ।
ਦੇਖੋ ਸਰ, ਮੈਂ ਸਭ ਤੋਂ ਪਹਿਲਾਂ ਤਾਂ ਸਾਰੇ ਬਾਰ ਮੈਂਬਰਸ ਦਾ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਯੂਨੈਨਿਮਸਲੀ ਚੂਜ਼ ਕੀਤਾ ਐਜ਼ ਅ ਸੈਕਟਰੀ। ਮੈਂ ਦਿਲ ਨਾਲ ਸਾਰੇ ਕੰਮ ਕਰਾਂਗਾ ਬਾਰ ਦੇ ਔਰ ਪ੍ਰਧਾਨ ਜੀ ਦੀ ਦਿਸ਼ਾ ਨਿਰਦੇਸ਼ ਦੇ ਮੁਤਾਬਕ ਮੈਂ ਸਾਰੇ ਕੰਮਾਂ ਨੂੰ ਪੂਰਾ ਕਰਾਂਗਾ। ਤੇ ਜੋ ਵੀ ਮੇਰੇ ਸਾਥੀ ਹੈ, ਮੇਰੇ ਯੰਗ ਐਡਵੋਕੇਟਸ ਹੈਗੇ ਮੇਰੇ ਸਾਥੀ, ਜਿਨ੍ਹਾਂ ਨੇ ਮੈਨੂੰ ਇਸ ਕਾਬਿਲ ਚੁਣਿਆ ਕਿ ਮੈਂ ਉਹਨਾਂ ਦੀ ਸੇਵਾ ਦੇ ਲਈ ਕੁਝ ਕੰਮ ਕਰ ਸਕਦਾ, ਉਹਨਾਂ ਲਈ ਮੈਂ ਦਿਲੋਂ ਧੰਨਵਾਦ ਕਰਦਾ। ਤੇ ਸਭ ਤੋਂ ਜਿਹੜੀ ਜ਼ਰੂਰੀ ਗੱਲ ਹੈ, ਉਹ ਹੈਗੀ ਹੈ ਆਰਓ ਸਾਹਿਬ, ਜਿਨ੍ਹਾਂ ਨੇ ਸਾਡਾ ਇਲੈਕਸ਼ਨ ਕਰਵਾਇਆ, ਐਡਵੋਕੇਟ ਸੰਜੀਵ ਗੁਪਤਾ ਜੀ। ਉਹਨਾਂ ਨੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਇਲੈਕਸ਼ਨ ਕਰਵਾਇਆ ਤੇ ਸਾਰੀ ਬਾਰ ਉਹਨਾਂ ਨੂੰ ਉਹਨਾਂ ਦਾ ਧੰਨਵਾਦ ਕਰਦੀ ਹੈ ਦਿਲੋਂ। ਧੰਨਵਾਦ।
ਅ, ਸਾਰੇ ਬਾਰ ਐਸੋਸੀਏਸ਼ਨ ਦਾ ਆਪਣੇ ਵੱਲੋਂ ਧੰਨਵਾਦ ਕਰਦੀ ਹਾਂ ਕਿ ਮੈਨੂੰ ਯੂਨੈਨਿਮਸਲੀ ਜਿਹੜਾ ਇਲੈਕਟ ਕੀਤਾ ਤੇ ਅਸੀਂ ਸਾਰੀ ਟੀਮ ਰਲ ਕੇ ਕੋਸ਼ਿਸ਼ ਕਰਾਂਗੇ ਸਾਰਿਆਂ ਦੀਆਂ ਉਮੀਦਾਂ ਤੇ ਖਰਾ ਉਤਰਨ ਦੀ। So thank you very much.